ਡੇਰਾ ਬਾਬਾ ਨਾਨਕ ਦੇ ਅਧੀਨ ਆਉਂਦੇ ਪਿੰਡ ਪੱਡਾ ਵਿੱਚ ਦੋ ਪਰਿਵਾਰਾਂ ਦਾ ਹੋਇਆ ਝਗੜਾ ਖੂਨੀ ਰੂਪ ਧਾਰ ਗਿਆ ਅਤੇ ਗੋਲੀ ਚੱਲਣ ਕਰਕੇ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ। ਮ੍ਰਿਤਕ ਦੀ ਪਛਾਣ ਰਛਪਾਲ ਸਿੰਘ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਚਚੇਰੇ ਭਰਾ ਸੁਖਚੈਨ ਸਿੰਘ ਨੇ ਦੱਸਿਆ ਹੈ ਕਿ ਕੱਲ ਉਸਦੇ ਤਾਏ ਗੁਰਦੀਪ ਸਿੰਘ ਦਾ ਪਿੰਡ ਦੇ ਹੀ ਰਹਿਣ ਵਾਲੇ ਸੁਰਜੀਤ ਸਿੰਘ ਅਤੇ ਉਸਦੇ ਪੁੱਤਰ ਸੁੱਖਾ ਨਾਲ ਮਾਮੂਲੀ ਝਗੜਾ ਹੋ ਗਿਆ ਸੀ, ਜਿਸ ਦਾ ਫੈਸਲਾ ਪਿੰਡ ਦੇ ਲੋਕਾਂ ਨੇ ਇਕੱਠੇ ਬੈਠ ਕੇ ਕਰਵਾ ਦਿੱਤਾ। ਉਸਨੇ ਦੱਸਿਆ ਕਿ ਅੱਜ ਜਦ ਉਸਦੇ ਤਾਇਆ ਅਜੀਤ ਸਿੰਘ ਅਤੇ ਉਹਨਾਂ ਦਾ ਪੁੱਤਰ ਰਛਪਾਲ ਸਿੰਘ ਆਪਣੇ ਖੇਤਾਂ 'ਚੋਂ ਪਸ਼ੂਆਂ ਲਈ ਕੱਖ ਵੱਢਣ ਲਈ ਗਏ ਤਾਂ ਸੁਰਜੀਤ ਸਿੰਘ ਨੇ ਫਿਰ ਹਮਲਾ ਕਰ ਦਿੱਤਾ। ਸੁਖਚੈਨ ਨੇ ਦੱਸਿਆ ਕਿ ਸੁਰਜੀਤ ਤੇ ਉਸਦੇ ਪੁੱਤਰਾਂ ਨੇ ਰਸਤੇ 'ਚ ਉਸਦੇ ਭਰਾ ਤੇ ਤਾਏ ਨੂੰ ਰੋਕ ਕੇ ਆਪਣੀ ਲਾਇਸੈਂਸੀ ਬੰਦੂਕ ਨਾਲ ਹਮਲਾ ਕਰ ਦਿੱਤਾ। ਇਸੇ ਦੌਰਾਨ ਗੋਲੀ ਰਛਪਾਲ ਸਿੰਘ ਦੀ ਗਰਦਨ ਵਿੱਚ ਜਾ ਲੱਗੀ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਇਸ ਮਾਮਲੇ ਦੀ ਜਾਂਚ ਕਰ ਰਹੇ ਸਬ ਇੰਸਪੈਕਟਰ ਸੁਰਜੀਤ ਰਾਜ ਨੇ ਦੱਸਿਆ ਹੈ ਕਿ ਇਸ ਮਾਮਲੇ ਵਿੱਚ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਇਸ ਘਟਨਾ ਤੋਂ ਬਾਅਦ ਸ਼੍ਰੋਮਣੀ ਯੂਥ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਸੁਖਜਿੰਦਰ ਸਿੰਘ ਲੰਗਾਹ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਅਤੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ ਹੈ।
ਉਹ ਸਰਜੀਤ ਸਿੰਘ ਨੂੰ ਮਿਲਿਆ ਬਾਜ਼ਾਰ 'ਚ, ਉਹਨੇ ਹਾਲ ਚਾਲ ਪੁੱਛਿਆ ਵੀ ਬਾਬਾ ਜੀ ਕੀ ਹਾਲ ਆ।
ਹਾਂਜੀ। ਹਾਂਜੀ।
ਉਹਨੇ ਆਪਣੀ ਬੁੱਕਲ ਚੋਂ ਤਲਵਾਰ ਕੱਢੀ ਆ ਜਾਂ ਗੰਡਾਸੀ ਆ, ਉਹ ਉੱਤੇ ਵਾਰ ਕਰਤਾ ਹੈ ਅਜੀਤ ਸਿੰਘ ਤੇ, ਸਰਪੰਚ ਤੇ, ਸਾਬਕਾ ਸਰਪੰਚ ਉੱਤੇ ਵਾਰ ਕੀਤਾ।
ਕਿਹਦੇ ਤੇ ਕਰਦਾ? ਅੱਛਾ ਜੀ, ਇੱਥੋਂ ਦੇ ਸਾਬਕਾ ਸਰਪੰਚ?
ਹਾਂਜੀ ਹਾਂਜੀ, ਪੱਡਿਆਂ ਦਾ ਉੱਤੇ ਵਾਰ ਕੀਤਾ।
ਅੱਛਾ ਜੀ, ਹਾਂਜੀ।
ਉਹਦੀ ਪੱਗ ਦੇ ਪੇਚ ਜਿੰਨੇ ਸੀ ਉਹ ਸਾਰੇ ਪਾਟ ਗਏ ਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਲੋਕਾਂ ਨੇ ਹਟੋ ਹਟਾਈ ਕੀਤੀ ਆ, ਇਹਨੇ ਕੋਈ ਨਹੀਂ ਸੁਣੀ ਗਿਣੀ।
ਹਾਂਜੀ। ਹਾਂਜੀ।
ਫਿਰ ਉਹੀ ਤਲਵਾਰ ਇਹਦੀ ਫੜ ਕੇ ਥੋੜ੍ਹਾ ਜਿਹਾ ਮਾਂਜਾ ਉਹਦਾ ਲਾਇਆ, ਕਹਿੰਦੇ ਸ਼ਦਾਈ ਆ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਚਲੋ ਜੀ ਗੱਲ ਮੁੱਕ ਗਈ, ਚਲੋ ਘੜੀ ਚੱਲ ਗਏ ਆ। ਅੱਜ ਉਹਦੇ ਮੁੰਡਿਆਂ ਨੇ ਕੱਲ੍ਹ ਦੇ ਫੇਰ ਹਥਿਆਰ ਲਿਆਂਦੇ ਆ ਜੀ।
ਹਾਂਜੀ, ਕਿਹਦੇ ਨੇ?
ਜੀ ਸਰਜੀਤ ਸਿੰਘ ਦੇ ਮੁੰਡਿਆਂ ਨੇ।
ਅੱਛਾ ਜੀ, ਸੁਰਜੀਤ ਸਿੰਘ ਕੌਣ ਨੇ?
ਸਰਜੀਤ ਸਿੰਘ ਜੱਟ ਹੈ, ਸਾਨੂੰ ਬੰਤਾ ਸਿੰਘ ਜਿਹਦੇ ਮੁੰਡੇ ਆ, ਗਾਰੀ ਇੱਕ ਸੁੱਖਾ ਇੱਕ ਲਾਲੀ, ਕੱਲ੍ਹ ਦੇ ਹਥਿਆਰ ਲਿਆਏ ਆ।
ਅੱਛਾ ਜੀ, ਅੱਛਾ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅੱਜ ਇਹ ਫੇਰ ਸ਼ਾਮੀ ਜਾਣ ਡੇ ਆ ਗੰਨਾ ਲੱਦਣ।
ਹਾਂਜੀ।
ਉਹ ਜਿਹੜੇ ਅਗਲੇ ਬੰਨੇ ਬੰਦੇ ਆ, ਉਹ ਦੋ ਆ ਜਾਂ ਤਿੰਨ ਆ, ਉਹ ਬੰਦੇ ਫਿਰ ਆਪਣੇ ਕੱਲ੍ਹ ਦੀ ਖੋਰ ਜਿਹੜੀ ਉਹਨਾਂ ਦੇ ਪਿਓ ਦੇ ਵਾਰ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਮਗਰ ਭੱਜੇ, ਮਗਰ ਬੈਕ ਟਰੈਕਟਰ ਲੈ ਕੇ ਉਹਨਾਂ ਗੇਟ 'ਚ ਗੋਲੀਆਂ ਮਾਰੀਆਂ।
ਹਾਂਜੀ। ਹਾਂਜੀ।
ਉਹ ਗੇਟ ਦਾ ਸਬੂਤ ਉਹਨਾਂ ਵੀਰ ਹੋਣਾ ਕਰ ਲਿਆ।
ਹਾਂਜੀ।
ਉਹ ਪਹਿਲੀ ਗੋਲੀ ਵੱਖੀ ਵੱਖੀ 'ਚ ਵੱਜੀ ਆ ਮੇਰੇ ਵੀਰ ਦੇ।
ਹਾਂਜੀ।
ਦੂਸਰੀ ਗੋਲੀ ਜਦੋਂ ਵੱਜਣ ਲੱਗੀ ਆ, ਉਹ ਮਗਰ ਭੱਜਾ ਉਹਨਾਂ ਦੇ, ਉਹਨਾਂ ਦੇ ਬਾਬਾ ਸਿੰਘ ਦੇ ਬੂਹੇ ਗਾੜੀ ਗਿਆ ਵਾ।
ਹਾਂਜੀ। ਹਾਂਜੀ।
ਬਾਬਾ ਸਿੰਘ ਦੇ ਬੂਹੇ ਗਾੜੀ ਜਾ ਕੇ ਜਿਹੜਾ ਲਾਲੀ ਆ ਉਹ ਤੇ ਉੱਤੇ ਚੁਬਾਰੇ ਤੇ ਚੜ੍ਹ ਗਿਆ ਕੋਠੇ ਤੇ।
ਹਾਂਜੀ। ਹਾਂਜੀ।
ਉਹ ਤੇ ਮੈਂ ਆਪਣੀ ਅੱਖੀਂ ਵੇਖ ਕੇ ਆਇਆ।
ਜੀ।
ਬਾਕੀ ਜਿਹੜੇ ਡੇਰੇ ਤੋਂ ਬੰਦੇ ਆਏ ਆ, ਇੱਕ ਜਸਵੰਤ ਸਿੰਘ ਆਇਆ,
ਹਾਂਜੀ। ਹਾਂਜੀ।
ਉਹ ਵੀ ਇਹ ਸਰਪੰਚ ਹੀ ਆ, ਠੀਕ ਆ। ਮੁੜ ਕੇ ਜਿਹੜੀ ਲ- ਸੁੱਖੇ ਨੇ ਗੋਲੀ ਚਲਾਈ ਆ, ਉਹ ਉਹਦੇ ਰਗਾਂ 'ਚ ਵੱਜੀ ਆ।
ਕੱਲ ਸਾਨੂੰ ਇੱਕ ਨਾ ਰੈੱਡ ਅਲਰਟ ਕਰਕੇ ਆਈ ਸੀ ਇੱਕ ਸੌ ਇਕਿਆਸੀ ਤੋਂ ਸਰੂਪ ਸਿੰਘ ਵੱਲੋਂ ਵੀ ਪਿੰਡ ਪੱਡੇ ਵਿੱਚ ਗੋਲੀ ਚੱਲੀ ਹੈਗੀ ਆ ਤੇ ਉਸ ਸਬੰਧ 'ਚ ਅਸੀਂ ਜੋ ਗਏ ਹੈਗੇ ਆ ਤੇ ਸਾਨੂੰ ਗੱਲ ਕੀ ਰਸਤੇ ਵਿੱਚ ਆਪਣੇ ਬਲਕਾਰ ਸਿੰਘ ਵੀ ਮਿਲਿਆ ਹੈਗਾ ਤੇ ਜਿਹਨੇ ਸਾਡੇ ਕੋਲ ਆਪਣਾ ਬਿਆਨ ਲਿਖਾਇਆ ਹੈਗਾ ਸੀ। ਉਹਨੇ ਕਿਹਾ ਵੀ ਮੇਰਾ ਜਿਹੜਾ ਭਤੀਜਾ ਰਸਪਾਲ ਸਿੰਘ ਤੇ ਜਿਹਨੂੰ ਗੱਲ ਕੀ ਸੁਰਜੀਤ ਸਿੰਘ ਉਹਨਾਂ ਨੇ ਗੱਲ ਕੀ ਉਹਦੇ ਮੁੰਡੇ ਸੁਖਦੇਵ ਸਿੰਘ ਸੁੱਖੇ ਨੇ ਉਹਦੇ ਦੋ ਲੜਕੇ ਹੋਰ ਤਿੰਨ ਜਣੇ ਹੋਰ ਸੀ, ਦੋਸ਼ੀਆਂ ਗੱਲ ਕੀ ਗੋਲੀਆਂ ਮਾਰੀਆਂ ਹੈਗੀਆਂ ਤੇ ਜਿਹਨੂੰ ਗੱਲ ਕੀ ਆਪਾਂ ਲੈ ਕੇ ਫਤਿਹਗੜ੍ਹ ਚੂੜੀਆਂ ਜਾ ਰਹੇ ਸੀ ਤੇ ਉਹਦੀ ਗੱਲ ਮੌਤ ਹੋ ਗਈ ਜੀ। ਇਸ ਸੰਬੰਧ 'ਚ ਅਸੀਂ ਮੁਕੱਦਮਾ ਜਿਹੜਾ ਨੰਬਰ ਪੰਜ ਜੁਰਮ ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ, ਪੱਚੀ ਸਤਾਈ, ਚੁਰੰਜਾ ਉਣਾਹਠ arms act, P S Dera Baba Nanak ਦਰਜ ਰਜਿਸਟਰ ਕੀਤਾ ਗਿਆ ਜੀ। ਤਾਂ ਕੋਈ ਰਾਤ ਨਹੀਂ ਲਿਆ ਹੈਗਾ। ਜਿਹੜਾ ਇੱਕ ਦੋਸ਼ੀ ਹੈਗਾ ਤੇ ਸੁਖਦੇਵ ਸਿੰਘ ਸੁੱਖਾ, ਉਹਦੇ ਬਾਰੇ ਪਤਾ ਲੱਗਾ ਵੀ ਉਹਦੇ ਵੀ ਸੱਟਾਂ ਲੱਗੀਆਂ ਹੈਗੀਆਂ। ਉਹ ਜਾਣੀ ਕਿ ਸਿਵਲ ਹਸਪਤਾਲ ਇੱਥੇ ਉਹ ਦਾਖਲ ਹੈਗਾ। ਉੱਥੇ ਜਾ ਕੇ ਅਸੀਂ ਗਾਰਡ ਤੇ ਬੰਦੇ ਲਾਤੇ ਹੈਗੇ ਆ ਤੇ ਜੋ ਵੀ ਹੈਗੀ ਤਫਤੀਸ਼ ਚੱਲ ਰਹੀ ਆ, ਜੋ ਕੁਆਰੀ ਬੰਦੇ ਕੀਤੀ ਜਾਵੇਗੀ। ਛੇ ਬੰਦੇ ਮਾਮਲਾ ਦਰਜ ਹੋਇਆ ਜੀ, ਇਹ ਛੇ ਦੋਸ਼ੀ ਹੈਗੇ ਆ ਜੀ।
ਬਹੁਤ ਮੰਦਭਾਗੀ ਗੱਲ ਹੈ ਜੀ ਕਿ ਕੱਲ ਸਾਡੇ ਹਲਕੇ ਦੇ ਪਿੰਡ ਪੱਡੇ ਦੇ ਵਿੱਚ ਨੌਜਵਾਨ ਮੁੰਡਾ ਸੀਗਾ ਰਛਪਾਲ ਸਿੰਘ, ਜੋ ਕਿ ਸਾਡੀ ਅਕਾਲੀ ਦਲ ਪਾਰਟੀ ਨੂੰ ਬਿਲੋਂਗ ਕਰਦਾ ਸੀਗਾ। ਉਹ ਆ ਰਿਹਾ ਸੀਗਾ, ਕਾਂਗਰਸੀ ਮੁੰਡਿਆਂ ਨੇ ਉਹਨੂੰ ਰੋਕ ਕੇ ਉਹਨਾਂ ਨਾਲ ਝਗੜਾ ਕੀਤਾ, ਉਹਦੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਉਹਦੇ ਉਹਨੂੰ ਕਰਕੇ ਰੈਫਰ, ਉੱਥੇ ਹੀ ਔਨ the spot ਉਹਦੀ ਡੈਥ ਹੋ ਗਈ, ਉਹਨੂੰ ਹਸਪੀਟਲ ਲਿਆਂਦਾ। ਸਰਕਾਰ ਦੇ ਜਿਹੜੇ ਸਾਡੇ ਉੱਥੋਂ ਦੇ ਮੰਤਰੀ ਨੇ, ਉਹਨਾਂ ਦੀ ਸ਼ਹਿ ਦੇ ਉੱਤੇ ਇਹ ਸਾਰਾ ਕੰਮ ਹੋ ਰਿਹਾ ਹੈ, ਕਿਉਂਕਿ ਦੋ ਦਿਨ ਪਹਿਲੋਂ ਉਸ ਬੰਦੇ ਨੂੰ ਉਹਨਾਂ ਨੇ ਰਫਲ ਥਾਣੇ ਵਾਲਿਆਂ ਨੇ ਦੇ ਦਿੱਤਾ ਅਸਲਾ, ਤੇ ਸਾਡੇ ਵਰਕਰ ਜਦੋਂ ਆਪਣਾ ਅਸਲਾ ਲੈਣ ਵਾਸਤੇ ਜਾਂਦੇ ਸੀਗੇ ਇਲੈਕਸ਼ਨਾਂ 'ਚ ਜਿਹੜਾ ਜਮ੍ਹਾਂ ਸੀਗਾ, ਤੇ ਐਸਐਚਓ ਸਾਹਿਬਾਨ, ਡਿਪਟੀ ਸਾਹਿਬਾਨ ਉਹਨਾਂ ਨੂੰ ਨਹੀਂ ਸੀ ਦੇ ਰਹੇ। ਇਹ ਪੁਲਿਸ ਦੀ ਸ਼ਹਿ ਦੇ ਨਾਲ ਤੇ ਕਾਂਗਰਸੀ ਜਿਹੜੇ ਮਿਨਿਸਟਰ ਨੇ ਉਹਨਾਂ ਦੀ ਸ਼ਹਿ ਦੇ ਨਾਲ ਇਹ ਅੱਜ ਬਹੁਤ ਮੰਦਭਾਗੀ ਗੱਲ ਹੈ ਕਿ ਇੱਕ ਕਤਲ ਹੋਇਆ ਹੈ, ਇੱਕ ਘਰ ਦਾ ਦੀਵਾ ਬੁੱਝ ਗਿਆ ਹੈ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੇ ਨਾਲ ਬਟਾਲਾ ਤੋਂ sukhbir ਸਿੰਘ ਦੀ ਰਿਪੋਰਟ, ਪੰਜਾਬ ਟੁਡੇ।